ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਉੱਤੇ। ਦੋਸਤੋ, ਅੱਜ ਜਿਹੜੀ ਗੱਲਬਾਤ ਕਰਨੀ ਆ ਉਹ ਇੱਕ ਐਸੇ ਭਲਵਾਨ ਬਾਰੇ ਕਰਨੀ ਆ ਜੋ ਕਿ ਖਾੜਕੂਵਾਦ ਵੇਲੇ ਸਰਹੱਦ ਕੋਲ ਰਹਿੰਦਾ ਹੁੰਦਾ ਸੀ ਤੇ ਉਹਦੇ ਕਾਰਨਾਮੇ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸੋ ਵੀਡੀਓ ਬੜੀ ਦਿਲਚਸਪ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਸਿੰਘ ਜੀ ਲਿਖਦੇ ਨੇ, ਕਹਿੰਦੇ ਵੀ ਭਲਵਾਨ ਦਾ ਮੈਨੂੰ ਨਾਂ ਨਹੀਂ ਯਾਦ ਕਿਉਂਕਿ ਉਦੋਂ ਅਸਲੀ ਨਾਂ ਪੁੱਛੀਦੇ ਨਹੀਂ ਸੀ, ਪਰ ਬੜਾ ਦਿਲਚਸਪ ਬੰਦਾ ਸੀ ਉਹ, ਜੋ ਸਦਾ ਖੁਸ਼ ਰਹਿੰਦਾ ਤੇ ਸਾਰਿਆਂ ਨੂੰ ਖੁਸ਼ ਰੱਖਦਾ ਸੀ। ਇਹ ਬੜਾ ਦਲੇਰ ਤੇ ਦ੍ਰਿੜ ਇਰਾਦੇ ਦਾ ਬੰਦਾ ਵੀ ਸੀਗਾ ਤੇ ਔਖੇ ਤੋਂ ਔਖੇ ਕੰਮ ਦੀ ਜ਼ਿੰਮੇਵਾਰੀ ਲੈ ਲੈਂਦਾ ਸੀ ਤੇ ਸਾਰੀ ਜੀ ਜਾਨ ਨਾਲ ਉਸ ਵਿੱਚ ਲਾ ਦਿੰਦਾ ਸੀ। ਦਾੜ੍ਹੀ ਕੇਸ ਕੱਟੇ ਹੋਏ ਸਨ ਤੇ ਥੋੜ੍ਹੀਆਂ ਥੋੜ੍ਹੀਆਂ ਮੁੱਛਾਂ ਰੱਖੀਆਂ ਹੋਈਆਂ ਸਨ ਉਹਨੇ। ਇਹ ਗੁਰਵਿੰਦਰ ਸਿੰਘ ਪ੍ਰਧਾਨ ਤੇ ਹਰਜੀਤ ਸਿੰਘ ਉਰਫ ਪ੍ਰਗਟ ਸਿੰਘ ਦੇ ਸੰਪਰਕ ਵਿੱਚ ਸਾਡੇ ਨਾਲ ਆਇਆ ਸੀ ਤੇ ਮਾਝੇ ਦੇ ਕਿਸੇ ਪਿੰਡ ਦਾ ਸੀ। ਇਹ ਕਿਸੇ ਚੰਗੇ ਘਰ ਦਾ ਸੀ, ਪਰ ਪਹਿਲੀ ਜ਼ਿੰਦਗੀ ਵਿੱਚ ਸਮਗਲਿੰਗ ਤੇ ਵੈਲੀ ਪੁਣੇਕ ਵਿੱਚ ਰਹਿਣ ਕਰਕੇ ਸਾਰੀ ਦੁਨੀਆ ਘੁੰਮਿਆ ਹੋਇਆ ਸੀ। ਸਰਹੱਦ ਦਾ ਭੇਤੀ ਸੀ, ਚੋਰਾਂ ਡਕੈਤਾਂ ਦੀ ਨਬਜ਼ ਪਛਾਣਦਾ ਸੀ ਤੇ ਪੁਲਿਸ ਵਾਲਿਆਂ ਨੂੰ ਵੀ ਚੰਗੀ ਤਰ੍ਹਾਂ ਸਮਝਦਾ ਸੀ। ਅਸੀਂ ਪਾਰ ਜਾਣ ਦੇ ਆਪਣੇ ਰਸਤੇ ਵੀ ਲੱਭੇ। ਇਹ ਕੰਮ ਲਈ ਚਾਚਾ ਮਥੁਰਾ ਸਿੰਘ ਨੇ ਹਰਜੀਤ ਸਿੰਘ ਰਾਹੀਂ ਭਲਵਾਨ ਨਾਲ ਸੰਪਰਕ ਬਣਾਇਆ ਤੇ ਉਸ ਨੂੰ ਸਾਰੀ ਗੱਲ ਦੱਸੀ। ਹੁਣ ਉਹ ਆਪਣੀ ਪੁਰਾਣੀ ਸੌਦਾਗਰੀ ਦੀ ਜ਼ਿੰਦਗੀ ਵੀ ਛੱਡ ਚੁੱਕਾ ਸੀ ਤੇ ਆਪਣੀ ਖੁਸ਼ਹਾਲ ਜ਼ਿੰਦਗੀ ਜਿਉ ਰਿਹਾ ਸੀ। ਜਦੋਂ ਉਸ ਨੂੰ ਅਸੀਂ ਇਹ ਸਵਾਲ ਪਾਇਆ ਤਾਂ ਉਸ ਨੇ ਯਾਰੀ ਦੋਸਤੀ ਕਰਕੇ ਹਾਮੀ ਭਰ ਦਿੱਤੀ। ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇ ਚਰਨਜੀਤ ਸਿੰਘ ਤਲਵੰਡੀ ਹੋਰਾਂ ਨੂੰ ਪਹਿਲੀ ਵਾਰ ਪਾਰ ਉਹੀ ਲੈ ਕੇ ਛੱਡ ਕੇ ਆਇਆ ਸੀ। ਗੰਗਾ ਨਗਰ ਤੇ ਪੰਜਾਬ ਰਾਹੀਂ ਉਸ ਨੇ ਆਪਣੇ ਪੁਰਾਣੇ ਸੰਬੰਧਾਂ ਰਾਹੀਂ ਕਈ ਰਸਤੇ ਬਣਾ ਲਏ। ਇਸ ਤਰ੍ਹਾਂ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਚਰਨਜੀਤ ਸਿੰਘ ਤਲਵੰਡੀ ਅਤੇ ਹਰਜੀਤ ਸਿੰਘ ਸਿੱਧੇ ਪਾਕਿਸਤਾਨ ਜਾ ਸਕੇ। ਉਹ ਆਪਣੇ ਘਰ ਦਾ ਕੰਮ ਛੱਡ ਕੇ ਆਉਂਦਾ ਸੀ ਤੇ ਕਈ ਕਈ ਦਿਨ ਸਾਡੇ ਨਾਲ ਰਹਿੰਦਾ ਸੀ। ਉਹ ਦੋ ਵਾਰ ਪਾਕਿਸਤਾਨ ਕੁਝ ਸਮਾਂ ਰਹਿ ਕੇ ਵੀ ਆਇਆ। ਹੁਣ ਉਸ ਦਾ ਪਿੰਡ ਵਾਲੀ ਜ਼ਿੰਦਗੀ 'ਚ ਮਨ ਨਹੀਂ ਸੀ ਲੱਗਦਾ। ਉਹ ਗੁਰਜੰਟ ਸਿੰਘ ਕੋਲ ਆ ਜਾਂਦਾ ਤੇ ਇਹਨਾਂ ਦੇ ਜਥਿਆਂ ਵਿੱਚ ਕਈ ਕਈ ਦਿਨ ਰਹਿ ਜਾਂਦਾ। ਗੁਰਜੰਟ ਸਿੰਘ ਤੇ ਉਸ ਦੀ ਆਪਸ ਵਿੱਚ ਬਹੁਤ ਬਣਦੀ ਸੀ ਤੇ ਇੱਕ ਦੂਸਰੇ ਨੂੰ ਬਹੁਤ ਸਮਝਦੇ ਸਨ। ਭਲਵਾਨ ਉਸ ਦੀ ਇਸ ਲਈ ਕਦਰ ਕਰਦਾ ਸੀ ਕਿ ਇਹ ਸਾਡਾ ਵੱਡਾ ਜਰਨੈਲ ਹੈ ਅਤੇ ਇਸ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਗੁਰਜੰਟ ਸਿੰਘ ਨੂੰ ਉਸ ਦੀ ਸਰਲਤਾ, ਦਲੇਰੀ ਅਤੇ ਖੁਸ਼ਮਿਜਾਜੀ ਬਹੁਤ ਪਸੰਦ ਸੀ। ਜਦੋਂ ਮੈਂ ਪਾਕਿਸਤਾਨ ਰਿਹਾ ਤਾਂ ਭਲਵਾਨ ਜ਼ਿਆਦਾਤਰ ਮਾਲਵੇ ਵਿੱਚ ਹਰਜੀਤ ਸਿੰਘ ਤੇ ਗੁਰਜੰਟ ਸਿੰਘ ਹੋਰਾਂ ਨਾਲ ਹੀ ਰਿਹਾ ਤੇ ਆਪਣੀ ਆਦਤ ਅਨੁਸਾਰ ਪੂਰਾ ਸਰਗਰਮ ਰਿਹਾ। ਲਹਿਰ ਨਾਲ ਉਸ ਦਾ ਕੋਈ ਸਿੱਧਾ ਨਾਤਾ ਨਹੀਂ ਸੀਗਾ। ਯਾਰੀ ਦੋਸਤੀ ਕਰਕੇ ਉਹ ਮੁੜ ਸਰਹੱਦ ਤੇ ਤੁਰਿਆ ਤੇ ਜਦੋਂ ਉਹ ਸਿੰਘਾਂ ਵਿੱਚ ਵਿਚਰਿਆ ਤਾਂ ਉਹ ਉਹਨਾਂ ਦਾ ਹੀ ਹੋ ਕੇ ਰਹਿ ਗਿਆ। ਉਸ ਦੀ ਹਾਲਤ ਕੁਝ ਇਸ ਤਰ੍ਹਾਂ ਦੀ ਸੀ ਕਿ ਗੁਰਜੰਟ ਸਿੰਘ ਨਾਲ ਰਹਿ ਕੇ ਉਸ ਨੂੰ ਲੱਗਿਆ ਕਿ ਇਸ ਦਾ ਸਾਥ ਦੇਣਾ ਉਸ ਦਾ ਫਰਜ਼ ਬਣਦਾ ਹੈ। ਉਸ ਨੂੰ ਸਿੱਖੀ ਬਾਰੇ ਜਾਂ ਆਜ਼ਾਦੀ ਦੇ ਸੰਘਰਸ਼ ਬਾਰੇ ਬਹੁਤੀ ਸਮਝ ਨਹੀਂ ਸੀਗੀ। ਉਹ ਤਾਂ ਅਣਖ, ਦੋਸਤੀ ਤੇ ਉੱਚੇ ਕਿਰਦਾਰ ਦਾ ਮੁੱਲ ਪਾਉਣ ਵਾਲਾ ਸੀ। ਸਮੇਂ ਨਾਲ ਉਸ ਦੇ ਤਸਕਰੀ ਵਾਲੇ ਸਬੰਧ ਤੋਂ ਪੁਲਿਸ ਨੂੰ ਉਸ ਬਾਰੇ ਪਤਾ ਲੱਗ ਗਿਆ ਤੇ ਉਹ ਰੂਪੋਸ਼ ਹੋ ਗਿਆ। ਜਦੋਂ ਮੈਂ ਪੰਜਾਬ ਵਾਪਸ ਆਇਆ ਤਾਂ ਪਤਾ ਲੱਗਿਆ ਕਿ ਉਸ ਬਾਰੇ ਕੁਝ ਪਤਾ ਨਹੀਂ ਲੱਗ ਰਿਹਾ। ਉਹ ਵੀ ਹਜ਼ਾਰਾਂ ਲਾਪਤਾ ਸਿੰਘਾਂ ਵਿੱਚ ਸ਼ਾਮਲ ਹੋ ਗਿਆ ਸੀ। ਇਸੇ ਤਰ੍ਹਾਂ ਸਰਬਪ੍ਰੀਤ ਸਿੰਘ ਦੀ ਯਾਦ ਹੈ। ਇਹ ਸਿੰਘ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਪੀ ਐਚ ਡੀ ਕਰਦਾ ਸੀ, ਸ਼ਾਇਦ ਸਮਾਜ ਵਿਗਿਆਨ ਦੇ ਵਿਸ਼ੇ ਵਿੱਚ। ਚਾਚਾ ਮਥੁਰਾ ਸਿੰਘ ਦੇ ਰਾਹੀਂ ਇਹ ਸਾਡੇ ਸੰਪਰਕ ਵਿੱਚ ਆਇਆ ਸੀ। amritsar ਵਿੱਚ ਇਹਦੀ ਰਿਹਾਇਸ਼ ਸਾਡਾ ਪੱਕਾ ਟਿਕਾਣਾ ਬਣ ਗਈ।
ਹੌਲੀ-ਹੌਲੀ ਇਹ ਸਾਡੇ ਨਾਲ ਰਲਦਾ ਗਿਆ ਤੇ ਅਖੀਰ ਕਾਰਵਾਈਆਂ ਵਿੱਚ ਹਿੱਸਾ ਲੈਣ ਲੱਗ ਪਿਆ। ਇਹ ਪਿੱਛੋਂ ਕੈਥਲ ਹਰਿਆਣੇ ਕੋਲ ਦਾ ਸੀ। ਇਹ ਮਧਰੇ ਕੱਦ ਅਤੇ ਭਾਰੇ ਸਰੀਰ ਦਾ ਸੀ। ਗੋਰਾ ਰੰਗ ਤੇ ਚਿਹਰੇ ਤੋਂ ਲਾਲੀ ਦੀ ਭਾ ਮਾਰਦੀ ਸੀ। ਬੜਾ ਜੋਸ਼ ਅਤੇ ਉਤਸ਼ਾਹ ਨਾਲ ਭਰਿਆ ਹੋਇਆ ਵਿਚਾਰ ਵਟਾਂਦਰੇ ਕਰਦਿਆਂ ਉਹਦਾ ਚਿਹਰਾ ਲਾਲ ਹੋ ਜਾਂਦਾ ਸੀ ਅਤੇ ਉਹਦਾ ਜਜ਼ਬਾਤ ਉਬਾਲੇ ਮਾਰਦਾ ਸੀ। ਸਾਡੇ ਜਥੇ ਦੀ ਸਦਾ ਹੀ ਇਹ ਕੋਸ਼ਿਸ਼ ਰਹਿੰਦੀ ਸੀ ਕਿ ਕਿਸੇ ਨੂੰ ਰੂਪੋਸ਼ ਨਾ ਹੋਣ ਦਿੱਤਾ ਜਾਵੇ। ਸਾਨੂੰ ਲੱਗਦਾ ਸੀ ਕਿ ਪਹਿਲਾਂ ਹੀ ਜ਼ਰੂਰਤ ਤੋਂ ਜ਼ਿਆਦਾ ਸਿੰਘ ਹਥਿਆਰਬੰਦ ਹੋ ਗਏ ਹਨ, ਇੰਨਿਆਂ ਦੀ ਜ਼ਰੂਰਤ ਨਹੀਂ ਹੈਗੀ। ਬਹੁਤੇ ਸਿੰਘਾਂ ਦੇ ਰੂਪੋਸ਼ ਹੋਣ ਨਾਲ ਉਹਨਾਂ ਦਾ ਵੀ ਨੁਕਸਾਨ ਹੈ ਤੇ ਪੰਥ ਦਾ ਵੀ। ਇਸ ਕਰਕੇ ਵੱਧ ਤੋਂ ਵੱਧ ਬੰਦਿਆਂ ਨੂੰ ਰੋਕਿਆ ਅਤੇ ਬਚਾਇਆ ਜਾਂਦਾ ਸੀ। ਜਦੋਂ ਲੱਗਦਾ ਸੀ ਕਿ ਇਸ ਨੇ ਹਰ ਹਾਲ ਵਿੱਚ ਬਾਗੀ ਹੋਣਾ ਹੈ, ਤਾਂ ਹੀ ਉਸ ਨੂੰ ਨਾਲ ਰਲਾਇਆ ਜਾਂਦਾ ਸੀ। ਸਰਬਪ੍ਰੀਤ ਸਿੰਘ ਦੇ ਡੌਲੇ ਸਦਾ ਹੀ ਜੰਗ ਲਈ ਫਰਕਦੇ ਰਹਿੰਦੇ। ਬੜਾ ਸਮਝਾਉਣ ਉੱਤੇ ਥੋੜ੍ਹੇ ਚਿਰ ਲਈ ਸ਼ਾਂਤ ਹੋ ਜਾਂਦਾ ਸੀ, ਫਿਰ ਮੁੜ ਕੋਈ ਜੁਗਤ ਲੜਾਉਣ ਲੱਗ ਜਾਂਦਾ ਸੀ। ਆਖਰ ਉਸ ਨੂੰ ਇੱਕ ਹਮਲੇ ਸਮੇਂ ਇਹ ਵਿਖਾਉਣ ਲਈ ਨਾਲ ਲੈ ਕੇ ਗਏ ਕਿ ਇਹ ਜੰਗ ਕਿਹੋ ਜਿਹੀ ਹੈ। ਉਹਨੂੰ ਇੱਕ ਸਟੇਨ ਗਨ ਦੇ ਕੇ ਗੱਡੀ ਵਿੱਚ ਬਿਠਾ ਦਿੱਤਾ ਤੇ ਕਿਹਾ ਕਿ ਜਿੰਨਾ ਚਿਰ ਤੈਨੂੰ ਕਿਹਾ ਨਹੀਂ ਜਾਂਦਾ, ਨਾ ਤੂੰ ਗੱਡੀ ਵਿੱਚੋਂ ਉਤਰਨਾ ਅਤੇ ਨਾ ਹੀ ਗੋਲੀ ਚਲਾਉਣੀ ਹੈ। ਇਹ ਬਹੁਤ ਵੱਡਾ ਕੰਮ ਸੀ। ਇਹਦੇ ਲਈ ਸੰਜਮ ਅਤੇ ਤਜਰਬੇ ਦੀ ਜ਼ਰੂਰਤ ਸੀ। ਸਾਡੇ ਕੋਲ ਬੰਦੇ ਪੂਰੇ ਸਨ, ਪਰ ਉਸ ਨੂੰ ਅਸੀਂ ਸਿਰਫ ਨਾਲ ਵਿਖਾਉਣ ਲਈ ਅਤੇ ਤਜਰਬਾ ਕਰਵਾਉਣ ਲਈ ਲੈ ਕੇ ਗਏ ਸਾਂ। ਇਹ ਅਹਿਮ ਕੰਮ ਕੰਵਰਜੀਤ ਸਿੰਘ ਸੁਲਤਾਨਵਿੰਡ ਨੂੰ ਸਾਰੀ ਪੁਲਿਸ ਦੇ ਸਾਹਮਣੇ ਕਚਹਿਰੀ ਵਿੱਚੋਂ ਛਡਾਉਣ ਦਾ ਸੀਗਾ। ਸਾਡੀ ਰਣਨੀਤੀ ਕਾਮਯਾਬ ਰਹੀ ਤੇ ਅਸੀਂ ਸਿੰਘਾਂ ਨੂੰ ਛੁਡਾ ਲਿਆ। ਉਸ ਦਿਨ amritsar ਕਚਹਿਰੀ ਵਿੱਚ ਖੂਬ ਗੋਲੀ ਚੱਲੀ ਅਤੇ ਚਾਰੇ ਪਾਸੇ ਸੰਨਾਟਾ ਛਾ ਗਿਆ। ਸਰਬਪ੍ਰੀਤ ਸਿੰਘ ਕਚਹਿਰੀ ਦੇ ਬਾਹਰਲੇ ਬੂਹੇ ਕੋਲ ਗੱਡੀ ਵਿੱਚ ਬੈਠਾ ਸੀ। ਜਦੋਂ ਅਸੀਂ ਕੰਵਰਜੀਤ ਸਿੰਘ ਨੂੰ ਨਾਲ ਲੈ ਕੇ ਗੱਡੀ ਕੋਲ ਪਹੁੰਚੇ ਤਾਂ ਸਰਬਪ੍ਰੀਤ ਸਿੰਘ ਨੂੰ ਪਤਾ ਨਹੀਂ ਸੀ ਕੀ ਜੋਸ਼ ਚੜ੍ਹਿਆ ਕਿ ਗੱਡੀ ਵਿੱਚੋਂ ਬਾਹਰ ਆ ਕੇ ਇੱਕਦਮ ਦਿਸ਼ਾਹੀਣ ਗੋਲੀਆਂ ਚਲਾਉਣਾ ਸ਼ੁਰੂ ਕਰ ਦਿੱਤੀਆਂ ਉਹਨੇ। ਉਸ ਦਾ ਮੂੰਹ ਲਾਲ ਅਤੇ ਅੱਖਾਂ ਵਿੱਚ ਖੂਨ ਸੀ। ਅਸੀਂ ਉਸ ਨੂੰ ਮਸਾਂ ਧੱਕੇ ਦੇ ਕੇ ਗੱਡੀ ਵਿੱਚ ਦੁਬਾਰਾ ਵਾੜਿਆ ਤੇ ਸਟੇਨਗਨ ਉਹ ਤੋਂ ਖੋਹੀ। ਕਈ ਗੋਲੀਆਂ ਤਾਂ ਮੇਰੇ ਕੰਨ ਕੋਲ ਦੀ ਲੰਘ ਗਈਆਂ। ਉਹਦਾ ਵਿਦਿਆਰਥੀਆਂ ਵਿੱਚ ਇੱਕ ਮਿੱਤਰਚਾਰਾ ਸੀ। ਉਹਨੇ ਸਾਡੇ ਲਈ amritsar ਵਿੱਚ ਅਤੇ ਚੰਡੀਗੜ੍ਹ ਵਿੱਚ ਠਾਰਾਂ ਬਣਵਾਈਆਂ, ਜਿੱਥੇ ਚਾਚਾ ਮਥੁਰਾ ਸਿੰਘ, ਸੁਖਵਿੰਦਰ ਸਿੰਘ ਛਿੰਦੂ, ਮੈਂ, ਜਿੰਦਾ, ਅਵਤਾਰ ਸਿੰਘ ਦਾਊ ਮਾਜਰਾ, ਹਰਜੀਤ ਸਿੰਘ ਅਤੇ ਕੁਝ ਹੋਰ ਖਾਸ ਸਿੰਘ ਇਹਨਾਂ ਠਾਰਾਂ ਉੱਤੇ ਜਾਂਦੇ ਸੀ। ਉਹਦੇ ਬਹੁਤੇ ਦੋਸਤਾਂ ਨੂੰ ਪਤਾ ਨਹੀਂ ਸੀ ਕਿ ਅਸੀਂ ਕੌਣ ਆ। ਉਹ ਸਾਨੂੰ ਉਹਦੇ ਦੋਸਤ ਜਾਂ ਰਿਸ਼ਤੇਦਾਰ ਹੀ ਸਮਝਦੇ ਸਨ। ਉਹਦਾ ਚੰਡੀਗੜ੍ਹ ਵਾਲਾ ਇੱਕ ਦੋਸਤ ਸਾਡੇ ਬਾਰੇ ਜਾਣਦਾ ਸੀ। amritsar ਵਿੱਚ ਉਸ ਨੇ ਸਾਡੇ ਲਈ ਦੋ ਤਿੰਨ ਠਾਰਾਂ ਵੀ ਬਣਾ ਕੇ ਦਿੱਤੀਆਂ ਸਨ। amritsar ਮੈਡੀਕਲ ਕਾਲਜ ਦਾ ਇੱਕ ਵਿਦਿਆਰਥੀ ਵੀ ਸਾਡੀ ਸੱਚਾਈ ਜਾਣਦਾ ਸੀ। khalsa ਕਾਲਜ ਵਿੱਚ ਇਤਿਹਾਸ ਦੀ ਐਮ ਏ ਕਰਦਾ ਇੱਕ ਬਹੁਤ ਸੰਵੇਦਨਸ਼ੀਲ ਵਿਦਿਆਰਥੀ ਬਿਨਾਂ ਦੱਸੇ ਹੀ ਸਾਨੂੰ ਜਾਣ ਗਿਆ ਸੀ। ਚੰਡੀਗੜ੍ਹ ਅਤੇ amritsar ਵਿੱਚ ਅਸੀਂ ਅਕਸਰ ਇਕੱਠੇ ਹੋ ਜਾਂਦੇ ਸੀ ਤੇ ਬੜਾ ਲੰਬਾ ਸਮਾਂ ਵਿਚਾਰਾਂ ਚੱਲਦੀਆਂ। ਉਹਨਾਂ ਕੋਲ ਵੀ ਸੀ ਆਰ ਉੱਤੇ ਕਈ ਵਧੀਆ ਫਿਲਮਾਂ ਵੀ ਵੇਖੀਆਂ ਤੇ ਵਧੀਆ ਸਾਹਿਤ ਵੀ ਪੜ੍ਹਿਆ। ਇਹ ਸਾਰੇ ਜਾਣੇ ਸਾਡੇ ਲਈ ਲਿਖਣ ਪੜ੍ਹਨ ਦਾ ਕੰਮ ਕਰਦੇ ਸਨ। ਬਾਕੀ ਜੋ ਵੀ ਤੋਰੇ ਫੇਰੇ ਅਤੇ ਜਾਣਕਾਰੀ ਲੈਣ ਦੇਣ ਵਾਲਾ ਕੰਮ ਹੁੰਦਾ ਸੀ, ਇਹ ਨੌਜਵਾਨ ਖੁਸ਼ੀ ਨਾਲ ਕਰ ਲੈਂਦੇ ਸਨ। ਇਹਨਾਂ ਨਾਲ ਬਿਤਾਏ ਪਲ ਬਹੁਤ ਸੁੱਖ ਅਤੇ ਚਾਅ ਵਾਲੇ ਹੁੰਦੇ ਸਨ।
ਇਹ ਸਾਰੇ ਲਿਖਣ ਪੜ੍ਹਨ ਵਾਲੇ ਹੋਣ ਕਰਕੇ ਇਹਨਾਂ ਦੀ ਚਰਚਾ ਦਾ ਮੁੱਖ ਵਿਸ਼ਾ ਸੰਘਰਸ਼ ਅਤੇ ਖਾਲਿਸਤਾਨ ਹੀ ਹੁੰਦਾ ਸੀ। ਇਹਨਾਂ ਸਭ ਨਾਲ ਕੀਤੀਆਂ ਵਿਚਾਰਾਂ ਜਦੋਂ ਹੁਣ ਯਾਦ ਕਰਦਾ ਤਾਂ ਚਾਅ ਭਰਿਆ ਅਹਿਸਾਸ ਹੁੰਦਾ ਹੈ। ਪੰਥ ਬਾਰੇ ਹੁਣ ਵੀ ਕਈਆਂ ਤੋਂ ਵਿਚਾਰਾਂ ਸੁਣੀਦੇ ਹਨ, ਪਰ ਉਹ ਚਾਅ ਵਾਲਾ ਜੋਸ਼ ਅਤੇ ਸ਼ਿੱਦਤ ਦੀ ਘਾਟ ਰੜਕਦੀ ਹੈ ਜੋ ਉਸ ਵਕਤ ਮਹਿਸੂਸ ਹੁੰਦੀ ਸੀ। ਉਸ ਵਕਤ ਦੀ ਹਰ ਗੱਲਬਾਤ ਵਿੱਚ ਜ਼ਿੰਦਗੀ ਦਾ ਠਾਠਾਂ ਮਾਰਦਾ ਦਰਿਆ ਕਿਨਾਰਿਆਂ ਨੂੰ ਤੋੜ ਰਿਹਾ ਸੀ। ਇਤਿਹਾਸ ਅਤੇ ਵਰਤਮਾਨ ਨਾਲ ਨਾਲ ਚੱਲ ਰਹੇ ਸਨ। ਪੰਥਕ ਸੁਰਤ ਜੰਗ ਅਤੇ ਸ਼ਹਾਦਤਾਂ ਰਾਹੀਂ ਆਪਣੇ ਰਾਹ ਬਣਾ ਰਹੀ ਸੀ। ਸਰਬਪ੍ਰੀਤ ਸਿੰਘ ਨੇ ਰੋਕਣ ਦੇ ਬਾਵਜੂਦ ਵੀ ਹੋਰ ਕਈ ਕੰਮਾਂ ਵਿੱਚ ਹਿੱਸਾ ਲਿਆ। ਆਖਰੀ ਵਾਰ ਉਹ ਮੈਨੂੰ ਚੰਡੀਗੜ੍ਹ ਮਿਲਿਆ ਸੀ ਤੇ ਕਹਿ ਰਿਹਾ ਸੀ ਕਿ ਮੈਨੂੰ amritsar ਬਹੁਤ ਜ਼ਰੂਰੀ ਕੰਮ ਹੈ ਤੇ ਉਹ ਚਲਾ ਗਿਆ। ਜਾਂਦਿਆਂ ਉਹਨੂੰ ਕੈਟਾਂ ਨੇ ਚੁੱਕ ਲਿਆ। ਬਾਅਦ ਵਿੱਚ ਉਹਦੇ ਨਾਲ ਕੀ ਬੀਤੀ ਮੈਨੂੰ ਕੁਝ ਵੀ ਪਤਾ ਨਹੀਂ। ਕਾਫੀ ਚਿਰ ਬਾਅਦ ਹਰਜੀਤ ਸਿੰਘ ਨੇ ਦੱਸਿਆ ਕਿ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਉਹਨੇ ਕਿਸੇ ਬਾਰੇ ਕੁਝ ਨਹੀਂ ਦੱਸਿਆ, ਜੋ ਕੁਝ ਬਚਾ ਸਕਦਾ ਸੀ ਉਸਨੇ ਬਚਾਇਆ। ਉਹਦਾ ਚੰਡੀਗੜ੍ਹ ਵਾਲਾ ਦੋਸਤ ਪੜ੍ਹਾਈ ਕਰਕੇ ਬਾਹਰ ਚਲਾ ਗਿਆ ਤੇ ਉਹਦਾ amritsar ਵਾਲਾ ਦੋਸਤ ਮੈਨੂੰ ਰਿਹਾਈ ਤੋਂ ਬਾਅਦ amritsar ਵਿੱਚ ਹੀ ਮਿਲਿਆ ਸੀ। ਕਿਸੇ ਸਾਂਝੇ ਸੰਪਰਕ ਰਾਹੀਂ ਉਹਨੇ ਬੁਲਾਇਆ ਸੀ ਮੈਨੂੰ। ਬਹੁਤ ਮਹਿੰਗੇ ਹੋਟਲ ਵਿੱਚ ਰਾਤ ਦੇ ਖਾਣੇ ਦਾ ਸੱਦਾ ਸੀ। ਜਦੋਂ ਮੈਂ ਜਾ ਕੇ ਵੇਖਿਆ ਤਾਂ ਅੱਗੇ ਉਹ ਬੈਠਾ ਸੀ। ਉਸ ਤੋਂ ਬਾਅਦ ਮੈਂ ਉਸ ਨੂੰ ਕਦੇ ਨਹੀਂ ਮਿਲਿਆ। khalsa ਕਾਲਜ ਵਾਲਾ ਦੋਸਤ ਜੋ ਬਹੁਤ ਸੰਵੇਦਨਸ਼ੀਲ ਸੀ, ਉਹਦੇ ਬਾਰੇ ਕੁਝ ਨਹੀਂ ਪਤਾ ਕਿ ਹੁਣ ਉਹ ਕਿੱਥੇ ਹੈ। ਦੋਸਤੋ, ਇਹ ਸਨ ਕੁਝ ਯਾਦਾਂ ਉਹਨਾਂ ਬੰਦਿਆਂ ਦੀਆਂ ਜਿਨ੍ਹਾਂ ਬਾਰੇ ਕਦੇ ਵੀ ਗੱਲ ਨਹੀਂ ਚੱਲੀ, ਨਾ ਹੀ ਖੜਕੂਵਾਦ ਦੀ ਕਿਸੇ ਕਿਤਾਬ ਵਿੱਚ ਤੇ ਨਾ ਹੀ ਕਿਸੇ ਫਿਲਮਾਂ ਅੰਦਰ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਮਿਲਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।